ਸਰਹੱਦੀ ਖੇਤਰ ਦੇ ਕਿਸਾਨਾਂ ਦੇ ਲਈ ਕਣਕ ਦੀ ਵਾਢੀ ਦੇ ਲਈ ਬੀਐਸਐਫ ਦੇ ਵੱਲੋਂ ਨਵੇਂ ਹੁਕਮ ਕਰ ਦਿੱਤੇ ਜਾਰੀ। ਕੀ ਤਾਰਾਂ ਤੋਂ ਪਾਰ ਕਿਸਾਨ ਆਪਣੀ ਕਣਕ ਦੀ ਵਾਢੀ ਕਰ ਸਕਣਗੇ ਜਾਂ ਨਹੀਂ?
ਬੀਐਸਐਫ ਵੱਲੋਂ ਬੇਨਤੀ ਆ ਕਿ ਜਿਨ੍ਹਾਂ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ ਜਿਨ੍ਹਾਂ ਦੀ ਤੂੜੀ ਰਹਿੰਦੀ ਆ ਬਣਨ ਵਾਲੀ, ਦੋ ਦਿਨਾਂ ਦੇ ਵਿੱਚ ਵਿੱਚ ਤੂੜੀ ਜਿਹੜੀ ਆ ਬਣਾ ਲੈਣ ਅਤੇ ਬਾਅਦ ਵਿੱਚ ਜਿਹੜੇ ਆ ਬੀਐਸਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣੇ ਹਨ। ਦੁਬਾਰਾ ਬੇਨਤੀ ਆ ਕਿ ਜਿਨ੍ਹਾਂ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਪਾਰ ਆ ਅਤੇ ਜਿਨ੍ਹਾਂ ਦੀ ਤੂੜੀ ਬਣਨ ਵਾਲੀ ਰਹਿੰਦੀ ਆ, ਉਹ ਦੋ ਦਿਨਾਂ ਦੇ ਅੰਦਰ ਅੰਦਰ ਤੂੜੀ ਜਿਹੜੀ ਬਣਾ ਲੈਣ।
ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਹੋ ਤੇ ਮੈਂ ਹਾਂ ਸੁਖਮਨ ਚੀਮਾ। ਪਿਛਲੇ ਕੁਝ ਦਿਨ ਪਹਿਲਾਂ ਜਾਣੀ ਕਿ ਮੰਗਲਵਾਰ ਨੂੰ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਤੇ ਉਸ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਦੇਸ਼ ਇੱਕ ਤਰੀਕੇ ਦੇ ਨਾਲ ਆਹਮੋ ਸਾਹਮਣੇ ਹੁੰਦੇ ਨੇ, ਇੱਕ ਦੂਜੇ ਦੇ ਖਿਲਾਫ ਜਿਹੜੇ ਸਖਤ ਫੈਸਲੇ ਲਏ ਜਾਂਦੇ ਨੇ ਤੇ ਉਹ ਫੈਸਲੇ ਪਹਿਲਾਂ ਭਾਰਤ ਦੇਸ਼ ਦੁਆਰਾ ਲਏ ਜਾਂਦੇ ਨੇ ਤੇ ਉਹਨਾਂ ਫੈਸਲਿਆਂ ਤਹਿਤ ਅੱਜ ਇੱਕ ਹੋਰ ਫੈਸਲਾ ਲੈ ਲਿਆ ਗਿਆ, ਜਿਸ ਦੇ ਵਿੱਚ ਕਿ ਜਿਹੜੇ ਜਿਹੜੇ ਕੰਡਿਆਲੀ ਤਾਰ ਦੇ ਜਿਹੜੇ ਪਾਰ ਨੇ, ਜਿਹੜੇ ਪਾਕਿਸਤਾਨ ਦੇ ਵਿੱਚ ਜਾ ਕੇ ਕਿਸਾਨ ਖੇਤੀ ਕਰਦੇ ਨੇ, ਤਾਂ ਉਹਨਾਂ ਦੇ ਲਈ ਬੀਐਸਐਫ ਦੁਆਰਾ ਜਿਹੜੀ ਅਨਾਉਂਸਮੈਂਟ ਕਰ ਦਿੱਤੀ ਗਈ ਆ, ਸਿੱਧੇ ਹੁਕਮ ਨੇ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ। ਬਾਰਡਰ ਸਿਕਿਉਰਿਟੀ ਫੋਰਸ ਦੁਆਰਾ ਸਿੱਧੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਕਿਸਾਨ ਦੀ ਕਣਕ ਦੀ ਫਸਲ ਆ ਜਿਹੜੀ ਜਾਂ ਫਿਰ ਜਿਹੜਾ ਕਣਕ ਦਾ ਨਾੜ ਆ, ਜਿਨ੍ਹਾਂ ਕਿਸਾਨਾਂ ਨੇ ਪਰਾਲੀ ਬਣਾਉਣੀ ਆ, ਉਹਨਾਂ ਦੇ ਲਈ ਸਿੱਧੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਪਿੰਡ-ਪਿੰਡ ਜਾ ਕੇ ਜਿਹੜਾ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਬੀਐਸਐਫ ਦੇ ਵੱਲੋਂ ਕਰਵਾ ਦਿੱਤੀਆਂ ਗਈਆਂ ਨੇ ਕਿ ਜਿਸ ਵੀ ਕਿਸਾਨ ਦੀ ਉਧਰਲੇ ਪਾਸੇ ਪਾਕਿਸਤਾਨ ਵਾਲੇ ਪਾਸੇ ਕਣਕ ਦੀ ਫਸਲ ਖੜੀ ਆ ਤਾਂ ਦੋ ਦਿਨਾਂ ਦੇ ਅੰਦਰ ਅੰਦਰ ਉਹ ਆਪਣੀ ਜਿਹੜੀ ਕਣਕ ਦੀ ਵਾਢੀ ਜਾਂ ਫਿਰ ਕੋਈ ਕਣਕ ਦਾ ਨਾੜ ਆ ਉਸ ਦੀ ਜਿਹੜੀ ਤੂੜੀ, ਜਾਣੀ ਕਿ ਜਿਹੜੀ ਵੀ ਆਪਣੀ ਫਸਲ ਉਸਦੀ ਪਾਕਿਸਤਾਨ ਵਾਲੇ ਪਾਸੇ ਉਹ ਦੋ ਦਿਨਾਂ ਦੇ ਵਿੱਚ ਉਸਦੀ ਜਿਹੜੀ ਵਾਢੀ ਕਰਕੇ ਉਸ ਨੂੰ ਆਪਣੇ ਭਾਰਤ ਦੇਸ਼ ਦੇ ਅੰਦਰ ਲੈ ਆਵੇ। ਜਾਣੀ ਕਿ ਹੁਣ ਕਿਸਾਨਾਂ ਨੂੰ ਦੋ ਦਿਨਾਂ ਦਾ ਅਲਟੀਮੇਟਮ ਦੇ ਦਿੱਤਾ ਗਿਆ ਕਿ ਜੇਕਰ ਤੁਸੀਂ ਦੋ ਦਿਨ ਦੇ ਵਿੱਚ ਉਹ ਆਪਣੀ ਫਸਲ ਦੀ ਵਾਢੀ ਨਹੀਂ ਕਰਦੇ, ਉਹਨੂੰ ਇਹ ਭਾਰਤ ਵਾਲੇ ਪਾਸੇ ਵਾਢੀ ਕਰਕੇ ਨਹੀਂ ਲੈ ਕੇ ਆਉਂਦੇ, ਤਾਂ ਜਿਹੜੇ ਜਿਹੜੇ ਗੇਟਾਂ ਦੇ ਰਾਹੀਂ ਆਪਣੇ ਆਧਾਰ ਕਾਰਡ ਦਿਖਾ ਕੇ, ਪਛਾਣ ਪੱਤਰ ਦਿਖਾ ਕੇ ਜਿਹੜੇ ਕਿਸਾਨ ਨੇ ਪਾਕਿਸਤਾਨ ਵਾਲੇ ਪਾਸੇ ਖੇਤੀ ਕਰਨ ਜਾਂਦੇ ਨੇ, ਉਹ ਗੇਟ ਜਿਹੜੇ ਬੰਦ ਕਰ ਦਿੱਤੇ ਜਾਣਗੇ। ਬੰਦ ਕਰਨ ਦਾ ਪਿੱਛੇ ਕਾਰਨ ਇਹ ਹੈ ਕਿ ਜਿਹੜਾ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਬਹੁਤ ਸਾਰੇ ਸਖਤ ਫੈਸਲੇ ਲਏ ਗਏ ਨੇ ਤੇ ਉਹਨਾਂ ਸਖਤ ਫੈਸਲਿਆਂ ਦੇ ਵਿੱਚ ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ ਗਿਆ। ਤੇ ਪਹਿਲਾਂ ਇੱਧਰਲੇ ਪਾਸੇ ਭਾਰਤ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਵਾਲੇ ਪਾਸਿਓਂ ਅਟਾਰੀ ਵਾਹਗਾ ਬਾਰਡਰ ਬੰਦ ਕਰਾਂਗੇ ਤੇ ਉਧਰਲੇ ਪਾਸਿਓਂ ਫਿਰ ਪਾਕਿਸਤਾਨ ਵਾਲਿਆਂ ਨੇ ਵੀ ਜਿਹੜਾ ਆਪਣੇ ਪਾਸਿਓਂ ਅਟਾਰੀ ਵਾਹਗਾ ਬਾਰਡਰ ਬੰਦ ਕਰਤਾ। ਜਾਣੀ ਕਿ ਹੁਣ ਆਉਣ ਜਾਣ ਦਾ ਸਾਰਾ ਕੁਝ ਜਿਹੜਾ ਬਲੌਕ ਕਰਕੇ ਰੱਖ ਦਿੱਤਾ ਤੇ ਇੱਥੋਂ ਤੱਕ ਕਿ ਜਿਹੜੇ ਇੱਥੇ ਡਿਪਲੋਮੈਟ ਭਾਰਤ ਦੇ ਵਿੱਚ ਪਾਕਿਸਤਾਨੀ ਰਹਿ ਰਹੇ ਸੀ, ਉਹਨਾਂ ਨੂੰ ਜਿਹੜਾ ਅੜਤਾਲੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਸੀ ਕਿ ਉਹ ਆਪਣੇ ਦੇਸ਼ ਦੇ ਵਾਪਸ ਚਲੇ ਜਾਓ। ਤੇ ਉਧਰਲੇ ਪਾਸਿਓਂ ਪਾਕਿਸਤਾਨ ਨੇ ਫਿਰ ਸਖਤ ਫੈਸਲਾ ਸੁਣਾਇਆ ਕਿ ਜਿਹੜੇ ਭਾਰਤੀ ਲੋਕ ਪਾਕਿਸਤਾਨ ਦੇ ਵਿੱਚ ਨੇ, ਭਾਵੇਂ ਉਹਨਾਂ ਦੇ ਕੋਲ ਵੀਜ਼ਾ ਹੈ ਜਾਂ ਨਹੀਂ, ਉਹ ਤਾਂ ਤੀਹ ਅਪ੍ਰੈਲ ਤੱਕ ਜਿਹੜੇ ਉਹ ਪਾਕਿਸਤਾਨ ਛੱਡ ਕੇ ਮੁੜ ਤੋਂ ਭਾਰਤ ਦੇ ਵਿੱਚ ਚਲੇ ਜਾਣ। ਜਾਂ ਇਸੇ ਤਰੀਕੇ ਦਾ ਫੈਸਲਾ ਜਿਹੜਾ ਸਿੰਧੂ ਜਲ ਸਮਝੌਤਾ ਭਾਰਤ ਦੇ ਵੱਲੋਂ ਉਹ ਰੱਦ ਕਰ ਦਿੱਤਾ ਜਾਂਦਾ ਤੇ ਉਸੇ ਦੇ ਵਿਰੋਧ ਦੇ ਵਿੱਚ ਫਿਰ ਪਾਕਿਸਤਾਨ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਜਿਹੜਾ ਅਸੀਂ ਸ਼ਿਮਲਾ ਐਗਰੀਮੈਂਟ ਆ, ਜਿਹੜੀ ਦੁਵੱਲੀ ਗੱਲਬਾਤ ਆ, ਉਹ ਰੱਦ ਕਰਦੇ ਹਾਂ। ਤੇ ਇਸੇ ਤਰੀਕੇ ਦੇ ਜਿਹੜੇ ਸਖਤ ਫੈਸਲੇ ਨੇ ਇੱਕ ਦੂਜੇ ਦੇਸ਼ ਦੇ ਵੱਲੋਂ ਆਹਮੋ ਸਾਹਮਣੇ ਹੋ ਕੇ ਲਏ ਜਾਂਦੇ ਨੇ। ਤੇ ਇੱਕ ਅੱਜ ਨਵੀਂ ਐਡਵਾਈਜ਼ਰੀ, ਹਾਲਾਂਕਿ ਇਹ ਐਡਵਾਈਜ਼ਰੀ ਜਿਹੜੀ ਭਾਰਤ ਦੇ ਪੰਜਾਬ ਦੇ ਕਿਸਾਨਾਂ ਨੂੰ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿ ਭਾਰਤ ਜਾਂ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਆ ਬੀਐਸਐਫ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜਿਹੜੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਸਰਹੱਦ ਤੋਂ ਪਾਰ ਆ, ਕੰਡਿਆਲੀ ਤਾਰ ਤੋਂ ਪਾਰ ਕਿਸਾਨ ਖੇਤੀ ਕਰਦੇ ਨੇ, ਤਾਂ ਉਹਨਾਂ ਦੇ ਕੋਲ ਦੋ ਦਿਨ ਦਾ ਸਮਾਂ, ਦੋ ਦਿਨ ਦੇ ਅੰਦਰ ਅੰਦਰ ਜਿਹੜੀ ਉਹ ਆਪਣੀ ਫਸਲ ਆ ਉਹ ਵੱਢ ਕੇ ਭਾਰਤ ਦੇ ਅੰਦਰ ਲੈ ਆਉਣ ਤੇ ਉਸ ਤੋਂ ਬਾਅਦ ਜਿਹੜਾ ਜੇਕਰ ਦੋ ਦਿਨ ਤੋਂ ਉੱਤੇ ਸਮਾਂ ਲੰਘਦਾ ਤਾਂ ਉਹ ਆਪਣੀ ਫਸਲ ਦੀ ਵਾਢੀ ਨਹੀਂ ਕਰ ਸਕਣਗੇ, ਕਿਉਂਕਿ ਜਿਹੜਾ ਕੰਡਿਆਲੀ ਤਾਰ ਆ, ਜਿਹੜੇ ਗੇਟ ਖੁੱਲਦੇ ਨੇ ਉਹ ਜਿਹੜੇ ਬਾਰਡਰ ਸਿਕਿਉਰਿਟੀ ਦੇ ਵੱਲੋਂ ਬੰਦ ਕਰ ਦਿੱਤੇ ਜਾਣੇ ਨੇ।